ਪਟਿਆਲਾ ਦੇ ਵਿੱਚ ਕਾਸ਼ੋ ਆਪਰੇਸ਼ਨ ਚਲਾਇਆ ਗਿਆ ਹੈ। ਹਾਲਾਂਕਿ ਪੂਰੇ ਪੰਜਾਬ ਦੇ ਵਿੱਚ ਹੀ ਇਹ ਆਪਰੇਸ਼ਨ ਚਲਾ ਕੇ ਨਸ਼ਾ ਤਸਕਰਾਂ ਤੇ ਨਕੇਲ ਕਸੀ ਜਾ ਰਹੀ ਹੈ ਪੰਜਾਬ ਪੁਲਿਸ ਦੇ ਵੱਲੋਂ, ਪਰ ਤੁਹਾਨੂੰ ਦੱਸ ਦਈਏ ਕਿ ਅੱਜ ਪਟਿਆਲਾ ਦੇ ਵਿੱਚ ਜਦੋਂ ਇਹ ਆਪਰੇਸ਼ਨ ਕੀਤਾ ਗਿਆ, ਕਾਸ਼ੋ ਆਪਰੇਸ਼ਨ ਚਲਾਇਆ ਗਿਆ, ਤਾਂ ਪਟਿਆਲਾ ਦੇ ਅਧੀਨ ਆਉਂਦੇ ਪਿੰਡ ਬਖਸ਼ੀਵਾਲ ਦੇ ਕੋਲ ਇੱਕ ਪੁਲਿਸ ਨਾਕਾ ਲਾਇਆ ਜਾਂਦਾ ਹੈ ਤੇ ਜਦੋਂ ਇੱਕ ਸ਼ੱਕ ਦੇ ਬਿਹਾਫ ਤੇ ਇੱਕ ਮੋਟਰਸਾਈਕਲ ਨੂੰ ਰੋਕਿਆ ਜਾਂਦਾ ਹੈ ਤਾਂ ਉਸ ਦੇ ਕੋਲੋਂ 700 ਨਸ਼ੀਲੀਆਂ ਗੋਲੀਆਂ ਬਰਾਮਦ ਹੁੰਦੀਆਂ ਨੇ। ਜੀ ਹਾਂ, ਪਟਿਆਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਨਸ਼ਾ ਤਸਕਰ ਨੂੰ ਫੜਿਆ ਗਿਆ ਤੇ ਉਸ ਦੇ ਕੋਲੋਂ 700 ਨਸ਼ੀਲੀਆਂ ਗੋਲੀਆਂ ਜੋ ਕਿ ਬਰਾਮਦ ਕੀਤੀਆਂ ਗਈਆਂ ਨੇ।
ਤੇ ਕੱਲ ਸਾਡੇ ਸਬ ਇੰਸਪੈਕਟਰ ਜਸਵਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਨੇ ਕਾਸ਼ੋ ਆਪਰੇਸ਼ਨ ਦੇ ਸੰਬੰਧ ਵਿੱਚ ਚੈਕਿੰਗ ਕਰ ਰਹੀ ਸੀ, ਤਾਂ ਉੱਥੇ ਇੱਕ ਬੰਦੇ ਨੂੰ ਮੋਟਰਸਾਈਕਲ ਸਮੇਤ ਕਾਬੂ ਕੀਤਾ। ਉਹਦੇ ਕੋਲੋਂ 700 ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ।
ਇਹ ਵਿਅਕਤੀ ਕਿੱਥੇ ਦਾ ਰਹਿਣ ਵਾਲਾ ਸਰ? ਔਰ ਕੋਈ ਪੁੱਛਗਿੱਛ ਤੇ ਕੁਝ ਅੱਗੇ ਆਇਆ?
ਇਹ ਵਿਅਕਤੀ ਇਹ ਪਿੰਡ ਪਹਾੜਪੁਰ ਇਹ ਪੈਂਦਾ ਜੀ, ਉਹਦੇ ਉੱਥੋਂ ਦਾ ਰਹਿਣ ਵਾਲਾ ਜੀ। ਇਹ ਇੱਧਰ ਸਪਲਾਈ ਕਰਨ ਆਇਆ ਸੀ। ਉਹਦੇ ਸੰਬੰਧ 'ਚ ਅਸੀਂ FIR register ਕਰਤੀ ਹੈ ਜੀ 22 NDPS act 'ਚ। ਇਹਦੇ ਸੰਬੰਧ ਅਸੀਂ ਦੋਸ਼ੀ ਨੂੰ ਮਾਨਯੋਗ ਕੋਰਟ 'ਚ ਪੇਸ਼ ਕਰਕੇ ਅਸੀਂ ਪੁਲਿਸ ਰਿਮਾਂਡ ਹਾਸਲ ਕਰਾਂਗੇ ਜੀ ਤੇ ਉਹ ਤੋਂ ਅਗਲੀ ਫਰਦਰ ਪੁੱਛਗਿੱਛ ਕਰਾਂਗੇ।
ਇਹ ਇਕੱਲਾ ਸੀ ਕਿ ਸਰ ਇਹਦਾ ਕੋਈ ਸਾਥੀ ਵੀ ਹੈ ਇਸ?
ਫਿਲਹਾਲ ਇਹ ਇਕੱਲਾ ਸੀ ਜੀ, ਬਾਕੀ ਇੰਟਰੋਗੇਟ ਕਰਾਂਗੇ ਜੀ ਅਸੀਂ ਪੁਲਿਸ ਰਿਮਾਂਡ ਓਬਟੇਨ ਕਰਕੇ ਜੀ, ਉਸ ਤੋਂ ਬਾਅਦ ਅਸੀਂ ਪਤਾ ਲੱਗੂਗਾ ਜੀ ਕਿਵੇਂ ਕਿਵੇਂ।
ਕੋਈ ਜਾਣਕਾਰੀ ਵਿੱਚ ਆਇਆ ਕਿ ਇਹ ਸੇਵਨ ਵੀ ਕਰਦਾ ਸੀ ਜਾਂ ਵੇਚਦਾ ਸੀ, ਲੈ ਕੇ ਕਿੱਥੋਂ ਦੀ ਲਿਆਇਆ ਸੀ?
ਜੀ, ਵੇਚਣ ਬਾਰੇ ਸਾਨੂੰ ਅਜੇ ਫਿਲਹਾਲ ਇਹ ਪਤਾ ਲੱਗਿਆ ਜੀ, ਬਾਕੀ ਇਹਦੀ ਤਫਤੀਸ਼ ਅਜੇ ਜਾਰੀ ਹੈ ਜੀ।
ਇਹ ਲਿਆਂਦਾ ਇੱਥੋਂ ਦੀ ਸੀ ਸਰ, ਪੰਜਾਬ ਵਿੱਚੋਂ ਹੀ?
ਹਾਂਜੀ, ਉਹਦੀ ਉਹੀ ਪੂਰੀ ਡਿਟੇਲ ਦੇ ਵਿੱਚ ਅਸੀਂ ਪੁੱਛਗਿੱਛ ਕਰਾਂਗੇ ਤੇ ਇਸੇ ਕਰਕੇ ਅਸੀਂ ਪੁਲਿਸ ਰਿਮਾਂਡ ਹਾਸਲ ਕਰਾਂਗੇ।
ਇਹਨੂੰ ਅਦਾਲਤ ਵਿੱਚ ਪੇਸ਼ ਕਰ ਦਿੱਤਾ ਗਿਆ ਸਰ?
ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਨ ਲਈ ਪੁਲਿਸ ਪਾਰਟੀ ਗਈ ਹੋਈ ਹੈ ਜੀ।
ਕੁਝ ਹੋਰ ਵੀ ਖੁਲਾਸੇ ਹੋਣਗੇ ਸਰ ਇਹਦੇ?
ਹਾਂਜੀ, ਪੋਸੀਬਿਲਿਟੀ ਹੈ ਜੀ, ਹੋਰ ਸੰਭਾਵਨਾ ਹੈ ਜੀ ਸਾਨੂੰ ਹੋਰ ਪੁੱਛਗਿੱਛ ਕਰਕੇ।